ਕੀ ਨਾਮ ਹੈ?
ਮੇਰਾ ਜੀ ਸੁਮਿਤ ਮਹੇਸ਼ਵਰੀ ਨਾਮ ਹੈ ਜੀ। ਮੈਂ ਹਾਂਜੀ, ਸਾਨੂੰ ਨਾ ਸੁਸਾਇਟੀ ਦੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਮੇਨ ਨੰਬਰ ਤੇ ਕਾਲ ਆਈ ਸੀਗੀ ਵੀ ਦਾਣਾ ਮੰਡੀ ਦੇ ਕੋਲ ਐਕਸੀਡੈਂਟ ਹੋ ਗਿਆ, ਤੇ ਅਸੀਂ ਮੌਕੇ ਤੇ ਜਦੋਂ ਪਹੁੰਚੇ ਤੇ ਟਰੱਕ, ਕਹਿੰਦੇ ਵੀ ਟਰੱਕ ਨਾਲ ਫੇਟ ਵੱਜੀ ਇਹਨਾਂ ਨੂੰ, ਤੇ ਅਸੀਂ ਹੁਣ ਸਿਵਲ ਹਸਪਤਾਲ ਲਿਆਏ ਦੋਵਾਂ ਨੂੰ।
ਐਕਸੀਡੈਂਟ ਹੋਇਆ ਹੈ?
ਤੇ
ਹਾਲਾਤ ਕਿਸ ਤਰ੍ਹਾਂ ਦੇ ਇਹਨਾਂ ਦੇ?
ਹਾਲਾਤ ਇਹ ਦੋ ਲੇਡੀ ਸੀਗੀ ਸਕੂਟਰੀ ਤੇ, ਟਰੱਕ ਦੇ ਨਾਲ ਟੱਕਰ ਹੋਈ ਸੀਗੀ, ਤੇ ਅਸੀਂ ਮੌਕੇ ਤੋਂ ਉਠਾ ਕੇ ਜਲਦੀ ਇਹਨਾਂ ਨੂੰ ਹਸਪਤਾਲ ਲਿਆਏ, ਸਿਵਲ ਹਸਪਤਾਲ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਗੰਭੀਰ ਹੈ ਜੀ।
ਅੱਛਾ, ਦੋਨੋਂ ਹੀ?
ਹਾਂਜੀ, ਫ੍ਰੈਕਚਰ ਆਇਆ ਹੈ ਦੋਵਾਂ ਦੀ, ਤੇ ਹਜੇ ਇਲਾਜ ਚੱਲੀ ਜਾਂਦਾ, ਬਾਕੀ ਦੱਸ ਰਹੇ ਨੇ।
ਦੱਸਿਆ ਮਹਿਲਾ ਕਿੱਥੋਂ ਦੀ ਹੈ?
ਨਹੀਂ, ਉਹ ਨਹੀਂ ਪਤਾ ਲੱਗੀ।
सर, क्या नाम है और क्या घटना हुई?
ਸਰ, ਮੇਰਾ ਨਾਮ ਨਵੀਨ ਕੁਮਾਰ ਹੈ ਜੀ, ਮੈਂ ਬਠਿੰਡੇ ਰਹਿਣ ਵਾਲਾ ਹਾਂ ਤੇ ਉਰੇ ਇੱਕ ਆਪ ਜਦੋਂ ਮੈਂ ਜਾ ਰਿਹਾ ਸੀ, ਉਦੋਂ ਦੇਖਿਆ ਇੱਕਦਮ ਐਕਸੀਡੈਂਟ ਹੋਇਆ ਪਿਆ ਸੀ।
ਕਿਸ ਕਿਸ ਚੀਜ਼ ਦਾ ਐਕਸੀਡੈਂਟ ਹੋਇਆ?
ਟਰੱਕ 'ਤੇ ਐਕਟਿਵਾ ਵੱਜੀ ਸੀ, ਉਹ ਜ਼ਖਮੀ ਬਹੁਤ ਹੋਏ ਪਏ ਆ, ਐਕਟਿਵਾ ਸਾਰੀ ਟੁੱਟ ਗਈ।
ਐਕਟਿਵਾ ਤੇ ਕੌਣ ਸੀ ਲੇਡੀ?
ਦੋਨੋਂ ਲੇਡੀ ਸੀਗੇ।
ਕਿੰਨੀ ਕੁ ਸੱਟਾਂ ਵੱਜੀਆਂ ਉਹਨਾਂ ਦੇ?
ਸੱਟੇ ਤਾਂ ਬਹੁਤ ਵੱਜੀਆਂ ਜੀ, ਜ਼ਖਮੀ ਹੋਏ ਪਏ ਆ ਪੂਰਾ, ਲੱਤਾਂ ਟੁੱਟ ਗਈਆਂ ਦੋਨੋਂ ਲੇਡੀ ਦੀਆਂ।
ਕਾਹਦੇ ਤੇ ਲੈ ਕੇ ਗਏ ਫਿਰ ਉਹਨਾਂ ਨੂੰ?
ਐਂਬੂਲੈਂਸ ਲੈ ਕੇ ਗਏ ਆ।
ਐਂਬੂਲੈਂਸ ਤੇ।
ਹਾਂਜੀ।
ਏਰੀਆ ਕਿਹੜਾ ਕਿਹੜਾ ਏਰੀਆ?
ਇਹ ਦਾਣਾ ਮੰਡੀ ਹੈ ਜੀ।
ਤੇ ਟਰੱਕ ਕਿੱਥੋਂ ਆ ਰਿਹਾ ਸੀਗਾ ਇਹ?
ਟਰੱਕ ਸਿੱਧਾ ਆ ਰਿਹਾ ਸੀ, ਮੋੜਦਾ ਪਿਆ ਸੀ ਉਧਰੋਂ।
ਅੱਛਾ ਅੱਛਾ।
ਹਾਂਜੀ।
ਤੁਸੀਂ ਮੌਕੇ ਤੇ ਖੜੇ ਸੀ?
ਨਹੀਂ, ਮੁੱਕ ਨਹੀਂ, ਮੈਂ ਜਾ ਰਿਹਾ ਸੀਗਾ, ਉਦੋਂ ਰੋਕ ਕੇ ਖੜ ਗਿਆ।
ਕੀ ਨਾਮ ਹੈ ਜੀ ਤੁਹਾਡਾ?
ਹਰਮੇਸ਼ ਕੁਮਾਰ ਨਾਮ ਹੈ ਜੀ, ASI PCR ਤੇ ਕੰਮ ਕਰਦੇ ਆ।
ਕੀ ਮਾਮਲਾ ਹੈ?
ਐਕਸੀਡੈਂਟ ਦਾ ਪਤਾ ਲੱਗਿਆ ਸੀ, ਮੌਕੇ ਤੇ ਆਏ ਆ, ਵੇਖ ਰਹੇ ਆ ਜੀ, ਜੋ ਹੋਇਆ ਫਿਰ ਦੱਸਾਂਗੇ।
ਕਿਹੜਾ ਕਿਹੜਾ ਏਰੀਆ ਕਿਹੜਾ ਇਹ?
ਦਾਣਾ ਮੰਡੀ ਏਰੀਆ।
ਕੌਣ ਸੀ ਇਹ ਜਿਹੜਾ ਐਕਸੀਡੈਂਟ ਕਾਹਦੇ ਨਾਲ?
ਨਹੀਂ, ਇਹਦਾ ਕੋਈ ਕਲੀਅਰ ਨਹੀਂ ਹੈ ਜੀ।
ਜ਼ਖਮੀ ਹੋਏ ਐਂਬੂਲੈਂਸ?
ਬਿਲਕੁਲ ਬਿਲਕੁਲ ਜ਼ਖਮੀ ਹੋਏ ਆ, ਹਸਪੀਟਲ ਚ ਭੇਜ ਦਿੱਤੇ ਆ।
ਕਿੰਨੇ ਜਣੇ ਆ ਜ਼ਖਮੀ?
ਦੋ ਲੇਡੀਜ਼ ਹੈ।
ਦੋ ਲੇਡੀਜ਼।